ਤੇ ਅੱਜ ਮੇਰੇ ਵਰਗਾ ਚਾਈਂ ਚਾਈਂ ਅੰਮ੍ਰਿਤ ਤੇ ਛਕ ਲੈਂਦਾ। ਤੁਸੀਂ ਬੜੇ ਵੇਖੇ ਹੋਣੇ ਨਾ ਸੋਸ਼ਲ ਮੀਡੀਆ ਤੇ ਆ ਕੇ ਲਾਈਵ ਚਲਾ ਕੇ, ਆ ਲਓ ਤੁਹਾਡੀ ਪੱਗ, ਗਾਤਰਾ ਲਾਹ ਕੇ ਆ ਲਓ ਤੁਹਾਡੀ ਸਿੱਖੀ। ਅਸੀਂ ਏਦਾਂ ਦੀ ਸਿੱਖੀ ਨੂੰ ਕੀ ਕਰਨਾ? ਤੁਸੀਂ ਅੰਮ੍ਰਿਤਧਾਰੀ ਬੈਠੇ ਹੋ, ਮੈਂ ਸਵਾਲ ਕਰਨ ਲੱਗੀ, ਜਦੋਂ ਤੁਹਾਨੂੰ ਪੰਜਾਂ ਪਿਆਰਿਆਂ ਨੇ ਅੰਮ੍ਰਿਤ ਛਕਾਇਆ ਸੀ ਤੇ ਅੰਮ੍ਰਿਤ ਤੁਹਾਡੇ ਕੜੇ 'ਚ ਪਾਇਆ ਸੀ ਜਾਂ ਤੁਹਾਡੇ ਗਾਤਰੇ 'ਚ? ਪੰਜ ਅੰਮ੍ਰਿਤ ਦੇ ਘੁੱਟ ਛਕੇ, ਪੰਜ ਹੀ ਨੇਤਰਾਂ ਵਿੱਚ ਤੇ ਪੰਜ ਹੀ ਸੀਸ ਵਿੱਚ। ਤੇ ਜੇ ਅੰਮ੍ਰਿਤ ਲਾਹੁਣਾ ਹੁੰਦਾ ਨਾ, ਛੇਤੀ ਮਨ ਭਰ ਜਾਂਦਾ ਵਾ, ਫਿਰ ਇਹ ਨਿਕਲਦਾ ਪਤਾ ਕਿੱਦਾਂ ਵਾ? ਇਹਨਾਂ ਅੱਖਾਂ ਵਿੱਚ ਅੰਮ੍ਰਿਤ ਦੇ ਛੱਟੇ ਪਏ ਸੀ, ਕੱਢ ਕੇ ਅੱਖਾਂ ਤੇ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਰੱਖੋ। ਆ ਲਾਹ ਦਿਓ ਧੌਣ, ਰੱਖ ਦਿਓ ਗੁਰੂ ਗ੍ਰੰਥ ਸਾਹਿਬ ਦੇ ਅੱਗੇ। ਕਿਹੋ ਜਿਹੀਆਂ ਗੱਲਾਂ ਕਰਦੇ ਜੀ ਅਸੀਂ? ਇਹ ਸਿੱਖੀ ਨਹੀਂ ਆ।